ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਆਪਾਂ ਨਾ ਬਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਆ, ਬਿਲਕੁਲ ਸ਼ਾਮ ਦਾ ਟਾਈਮ ਹੋਏ ਪਿਆ, ਚਾਰ ਵਜੇ ਪਏ ਨੇ। ਤੇ ਹੁਣ ਵੀਡੀਓ ਅੱਜ ਸ਼ੁਰੂ ਕਰਨੀ ਆ ਕਰਨੀ ਆ ਹਨਾ। ਸਵੇਰ ਦਾ ਬਹੁਤ ਜ਼ਿਆਦਾ ਮਤਲਬ ਉਹ ਹੋ ਰਿਹਾ। ਮੈਂ ਤੁਹਾਨੂੰ ਮੈਂ ਕਿਹਾ ਚਲੋ ਇੱਥੋਂ ਹੀ ਵੀਡੀਓ ਸ਼ੁਰੂ ਕਰ ਲਾਂ। ਅੰਦਰ ਬੈਠੀ ਸੀ ਪਹਿਲਾਂ। ਜ ਰਵਨੀਤ ਨੂੰ ਬੁਖਾਰ ਕੀ ਚੜਿਆ ਕੱਲ ਦਾ, ਇੰਨਾ ਜ਼ਿਆਦਾ ਬੁਖਾਰ ਚੜਿਆ ਹੋਇਆ, ਬਸ ਮਤਲਬ ਪੁੱਛੋ ਹੀ ਨਾ। ਹੁਣ ਤਾਂ ਇੰਨੇ ਦੁਪਹਿਰੇ ਜੇ ਤਾਂ ਇੰਨਾ ਹੋਇਆ, ਦੇਖੋ ਕਿੰਨੇ ਕੰਬਲ ਲੈ ਕੇ ਪਈ। ਪਹਿਲਾਂ ਆ ਲਿਆ, ਆ ਬਲੈਂਕਟ ਲਿਆ, ਕਹਿੰਦੀ ਮੰਮਾ ਠੰਡ ਲੱਗੀ ਜਾਂਦੀ ਹੈ। ਮੈਂ ਕਿਹਾ ਚਲੋ ਮੈਂ ਆ ਦੇਤਾ ਉੱਪਰ ਦੀ, ਫੇਰ ਵੀ ਨਹੀਂ ਇਹਨੂੰ ਹਟੀ। ਫੇਰ ਆ ਮੋਟਾ ਬਲੈਂਕਟ ਕੱਢ ਕੇ ਹਨਾ ਆ ਦਿੱਤਾ ਤੇ ਫਿਰ ਚਾਹ ਚੂ ਕਰਕੇ ਦਿੱਤੀ, ਬਿਸਕੁਟ ਦਿੱਤੇ। ਮੈਂ ਕਿਹਾ ਪੁੱਤ ਖਾ ਲਾ ਹਨਾ, ਫਿਰ ਗੋਲੀ ਵਗੈਰਾ ਦਿੰਨੇ। ਅੱਜ ਸਕੂਲ ਵੀ ਨਹੀਂ ਜਾਇਆ ਗਿਆ। ਸਵੇਰੇ ਵਿਚਾਰੀ ਉੱਠ ਕੇ ਹਨਾ ਨਹਾਉਣ ਲੱਗ ਗਈ, ਨਹਾਉਣ ਫਿਰ ਕਹਿੰਦੀ ਮੈਨੂੰ ਠੰਡ ਲੱਗੀ ਹਨਾ, ਏਸੀ ਵੀ ਬੰਦ ਕਰਤਾ ਤੇ ਫਿਰ ਗੀਜ਼ਰ ਚਲਾ ਲਿਆ ਗਰਮ ਪਾਣੀ ਨਾਲ। ਇਹਨੇ ਕਿਹਾ ਵੀ ਮੈਨੂੰ ਠੰਡ ਲੱਗਦੀ ਹੈ, ਕਿ ਬੱਚਾ ਹਨਾ ਨੂੰ ਪਤਾ ਤਾਂ ਹੈ ਨਹੀਂ, ਤੇ ਵੀ ਮੈਂ ਗਰਮ ਪਾਣੀ ਨਾਲ ਨਹਾ ਲੂੰਗੀ। ਨਹਾ ਕੇ ਯੂਨੀਫਾਰਮ ਨਹੀਂ ਪਈ ਹੈਗੀ, ਫਿਰ ਉਹੀ ਆਪਣਾ ਨਾਈਟ ਸੂਟ ਪਾ ਕੇ ਹਨਾ ਬਾਹਰ ਆ ਗਈ। ਕਹਿੰਦੀ ਮੰਮਾ ਪਤਾ ਨਹੀਂ ਮੈਨੂੰ ਕੀ ਹੋਈ ਜਾਂਦਾ ਵੀ ਮੈਥੋਂ ਤਾਂ ਹੋਣੀ ਹੈ। ਫਿਰ ਇਹਨੂੰ ਦੇਖਿਆ ਵੀ ਫੀਵਰ ਬਹੁਤ ਹੋਇਆ ਪਿਆ, ਪੁੱਤ ਤੂੰ ਐਵੇਂ ਕਿਵੇਂ ਸਕੂਲ ਚਲਿਆ ਜਾਵੇਂਗਾ? ਤੇ ਫਿਰ ਸਕੂਲ ਨਹੀਂ ਗਈ। ਪਰ ਬੁਖਾਰ ਨੇ ਤਾਂ ਅੱਜ ਬੁਰਾ ਹਾਲ ਕਰਤਾ। ਮੈਥੋਂ ਵੀਡੀਓ ਵੀ ਨਹੀਂ ਤਾਂ ਹੀ ਸ਼ੁਰੂ ਹੋਈ ਹੈਗੀ ਸਵੇਰ ਦੀ। ਤੇ ਸਵੇਰ ਦਾ ਦੋ ਵਾਰ ਮੀਂਹ ਆ ਗਿਆ, ਹੁਣ ਫੇਰ ਬਾਰੇ ਹਨਾ ਮੀਂਹ ਪੈਂਦਾ। ਹੁਣ ਮਾੜੀ ਜੀ ਰਵਨੀਤ ਨੂੰ ਬੁਖਾਰ ਹਜੇ ਵੀ ਬਹੁਤ ਆ। ਹੁਣ ਥੋੜ੍ਹਾ ਜਿਹਾ ਉਠਾਈ ਆ ਹਨਾ ਬੈੱਡ ਤੋਂ। ਮੈਂ ਕਿਹਾ ਚੱਲ ਤੇਰਾ ਸਿਰ ਸੁਰ ਬਾਹ ਦਈਏ ਹਨਾ। ਇਹਦੇ ਪਾਪਾ ਵੀ ਕਹਿੰਦੇ ਕਹਿੰਦੇ ਬਾਹਰੇ ਆ ਜਾਓ। ਤੇ ਹੁਣ ਬਾਹਰੇ ਜਾ ਕੇ ਦੇਖਦੇ ਆ ਤੇ ਮੀਂਹ ਵਗੈਰਾ ਦਾ ਦੇਖਦੇ ਆ। ਬਾਕੀ ਵੀਡੀਓ ਨੂੰ ਜ਼ਰੂਰ ਜੀ ਪਿਆਰ ਦਿਓ ਹਨਾ। ਮੈਂ ਰਵਨੀਤ ਦਾ ਬਾਹਾਂ ਸਿਰ ਤੇ ਕੰਘਾ ਕਿੱਥੇ ਆ, ਕੌਮ ਚੱਕ ਲਾਂ। ਚੱਲ ਪੁੱਤ ਬਾਹਰੇ ਚੱਲ ਰਵਨੀਤ, ਉੱਠ, ਹੌਲੀ ਹੌਲੀ ਉੱਠ ਕੇ ਬਾਹਰੇ ਚੱਲ, ਮੈਂ ਕੰਘਾ ਲੈ ਕੇ ਆਉਣੀ ਆ। ਚੱਲ ਪੁੱਤ, ਫਿਰ ਇੰਨੇ ਨਾਲ ਤੈਨੂੰ ਮਾੜੀ ਜਿਹੀ ਉਹ ਹੋ ਜੂਗੀ ਹਨਾ। ਵੀ ਮੈਂ ਕਿਹਾ ਚੱਲ ਪੁੱਤ ਸਿਰ ਸੁਰ ਬਾਹ ਲਾ, ਸਿਰ ਬਾਹ ਕੇ ਫਿਰ ਇੰਨੇ ਨਾਲ ਤੈਨੂੰ ਕੁਛ ਤੇਲ ਵੀ ਲੈ ਆਵਾਂ, ਥੋੜਾ ਥੋੜਾ ਲਾ ਦੂੰਗੀ। ਹੁਣ ਮੈਂ ਤੇ ਸਿਰ 'ਚ ਤੇਲ ਦੀ ਮਸਾਜ ਜੀ ਕਰ ਦੂੰਗੀ। ਬਾਹਰੇ ਜਾ ਕੇ ਦੇਖਦੀ ਆ ਹਨਾ ਹੁਣ ਮੌਸਮ ਕਿਸ ਤਰ੍ਹਾਂ।
ਉਹ ਤੋਂ
ਬਾਹਰੇ ਫੇਰ ਮੀਂਹ ਪੈ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਹੁਣ ਮੈਂ ਕੰਘਾ ਤੇਲ ਲੈ ਆਈ।
ਮੀਂਹ ਮੀਂਹ ਤਾਂ ਇਸ ਹਿਸਾਬ ਨਾਲ ਪਿਆ ਹੈ, ਬਹੁਤ ਜ਼ਿਆਦਾ ਕਾਲਾ ਬੱਦਲ, ਜਾਣੀ ਇੰਨਾ ਕਾਲਾ ਬੱਦਲ ਤਾਂ ਇੰਨਾ ਤਾਂ ਐਂ ਲੱਗਦਾ ਸੀ ਵੀ ਬਹੁਤ ਜ਼ਿਆਦਾ ਗੋਲਾ ਕਾਲਾ ਬੱਦਲ।
ਤੇ ਹੁਣ ਰਵਨੀਤ ਮਾੜੀ ਜੀ ਬਾਹਰੇ ਠਾਈ ਆ, ਜੀ ਨਹੀਂ ਲੱਗਦਾ ਜਦੋਂ ਬੱਚੇ ਬਿਮਾਰ ਹੋ ਜਾਂਦੇ ਨੇ ਹਨਾ।
ਫੇਰ ਜਸਮੀਤ ਨੂੰ ਦਿਖਾਇਆ ਮੈਂ, ਜਸਮੀਤ ਕਹਿੰਦੀ ਵੀ ਆ ਗਿਆ, ਜਦੋਂ ਮੀਂਹ ਮੋਟਾ ਮੋਟਾ ਕਣੀਆਂ ਪੈਣ ਲੱਗੀ, ਜਸਮੀਤ ਕਰੇ ਆ ਗਿਆ ਓਏ।
ਹਾਂਜੀ, ਹਾਂ ਹੁਣ ਮੈਂ ਕਿਹਾ ਚੱਲ ਇਹਦਾ ਸਿਰ ਬਾਹ ਦਾਂ।
ਫੇਰ
ਹੁਣ ਮਾੜੀ ਜਿਹੀ ਠਾਈ ਆ। ਤੇ ਹੁਣ ਮੀਂਹ ਹੁਣ ਬਹੁਤ ਜ਼ੋਰ ਦੀ ਪੈ ਕੇ ਰਿਹਾ। ਸਵੇਰੇ ਵੀ ਸਾਡੇ ਅੱਜ ਇਹ ਸਵੇਰੇ ਵੀ ਅੱਜ ਸਾਡੇ ਬਹੁਤ ਜ਼ਿਆਦਾ ਮੀਂਹ ਪਿਆ।
ਬਸ ਆ ਦੇਖੀ ਇੱਕਦਮ ਆ ਜਾਂਦਾ।
ਮੈਂ ਤੁਹਾਨੂੰ ਦਿਖਾਉਣੀ ਆ ਬਾਹਰੇ ਵੀ ਹਨਾ, ਰੋਡ ਦੇ ਉੱਪਰ ਤਾਂ ਆਪਣੇ ਪਾਣੀ ਨਹੀਂ ਖੜਦਾ ਹੈਗਾ। ਤੇ ਆਹ ਦੇਖੋ ਬਾਹਰ ਦਾ ਵਿਊ। ਆਪਣੇ ਗੇਟ 'ਚ ਤਾਂ ਨਹੀਂ ਪਾਣੀ ਪੂਣੀ ਖੜਦਾ, ਬਸ ਪਿੰਡਾਂ 'ਚ ਤਾਂ ਹਨਾ ਇਹ ਦਿੱਕਤ ਆ ਜਾਂਦੀ ਆ ਤੇ ਪਾਣੀ ਦੀ। ਬਾਹਰ ਦਾ ਵਿਊ ਦਿਖਾਉਣੀ ਆ ਤੁਹਾਨੂੰ, ਦੇਖੋ ਹੁਣ ਪਤਾ ਕੀ ਆ, ਜਿਹੜਾ ਅਚਾਰ ਪਾਉਣ ਦਾ ਮੱਝਾਂ ਵਾਸਤੇ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਚੱਲਦਾ। ਕੱਲ ਜਦੋਂ ਅਸੀਂ ਗਏ ਸੀ ਗੁਰਦੁਆਰਾ ਸਾਹਿਬ, ਇੰਨੇ ਮਤਲਬ ਅਚਾਰ ਪਾਉਂਦੇ ਸੀ, ਕਾਫੀ ਘਰ ਪਾਈ ਜਾਂਦੇ ਸੀ ਅਚਾਰ। ਹੁਣ ਇੱਕ ਵਾਰ ਮੀਂਹ ਨਾਲ ਤਾਂ ਉਹ ਕੰਮ ਵੀ ਖੜ ਜਾਂਦਾ ਹਨਾ, ਤੇ ਅੱਜ ਮੀਂਹ ਦੋ ਦੋ ਝੱਟਾ ਲੱਗ ਗਿਆ ਸਵੇਰ ਦਾ। ਚਲੋ ਹੁਣ ਬਾਲਾ ਮੈਂ ਰਵਨੀਤ ਦਾ ਸਿਰ ਬਾਦਾ ਵਿਚਾਰੀ ਦਾ, ਫੇਰ ਮਿਲਦੇ ਆ ਉਸ ਤੋਂ ਬਾਅਦ।
ਤੂੰ ਕਹਿ ਵੀ ਮਿਲਦੇ ਆ ਬ੍ਰੇਕ ਤੋਂ ਬਾਅਦ, ਐਂ ਕਿਹਾ ਕਰ, ਮਿਲਦੇ ਆ ਬ੍ਰੇਕ ਤੋਂ ਬਾਅਦ।
ਅੱਛਾ, ਤੁਸੀਂ ਕਿਹਾ ਕਰੋ ਆਪਦੇ ਵਾਲੇ ਚੈਨਲ ਤੇ
ਮੇਰਾ ਮੇਰਾ ਚੈਨਲ ਤਾਂ ਬਹੁਤ ਜ਼ਿਆਦਾ ਚੱਲ ਗਿਆ।
ਫੇਰ। ਮੇਰਾ ਵੀ ਵਧੀਆ। ਤੇ ਕਹਿੰਦੇ ਐ ਕਿਹਾ ਕਰ ਵੀ ਮਿਲਦੇ ਆ ਬ੍ਰੇਕ ਤੋਂ ਬਾਅਦ। ਕਿਉਂ ਬ੍ਰੇਕ ਤੋਂ ਬਾਅਦ? ਹੁਣ ਮੇਰਾ ਤਾਂ ਬਲੌਗਿੰਗ ਵਾਲਾ ਚੈਨਲ ਆ, ਮੈਂ ਤਾਂ ਬਲੌਗਿੰਗ ਕਰਨੀ ਹੁੰਦੀ ਆ ਸਵੇਰ ਤੋਂ ਸ਼ਾਮ ਤੱਕ ਹਨਾ ਕੰਟੀਨਿਊ। ਤੇ ਅੱਜ ਉਹ ਵੀ ਦੁਪਹਿਰ ਦੇ ਟਾਈਮ ਜਸਨੀਤ ਨੂੰ ਆਇਆ ਵੀ ਬਿਸਕੁਟ। ਰਵਨੀਤ ਦਾ ਸਿਰ ਬਾਤਾ, ਪਰ ਬਹਾਇਆ ਵਿਚਾਰੀ ਨੂੰ ਇੰਨਾ ਬੁਖਾਰ ਬਖੂਰ ਚੜਿਆ ਪਿਆ, ਮਸਾਂ ਇਹ ਕੰਬਲ ਲੈ ਕੇ ਬੈਠੀ, ਇੰਨਾ ਜ਼ਿਆਦਾ ਵਿਚਾਰੀ ਨੂੰ ਬੁਖਾਰ ਚੜਿਆ ਪਿਆ। ਬਾਹਿਆ ਤਾਂ ਹੈਗਾ ਸਿਰ, ਪਰ ਕੋਈ ਹਾਲ ਨਹੀਂ ਹੈਗਾ। ਹੁਣ ਉਹਨੂੰ ਕਹਿੰਦੇ ਆ ਵੀ ਭਾਈ ਤੈਨੂੰ ਦਵਾਈ ਦਵਾ ਲਿਆਉਣੇ ਆ, ਸਵੇਰੇ ਪਹਿਲਾਂ ਪੈਗੀ।
ਮੈਂ ਨਹੀਂ ਜਾਣਾ, ਚਲੋ
ਤੇ ਹੁਣ ਇਹ ਕਹਿੰਦੇ ਆ ਬੱਦਲ ਚੜਿਆ ਆਉਂਦਾ, ਕਾਲੀਆਂ ਘਟਾਵਾਂ ਆਉਂਦੀਆਂ ਨੇ ਉਧਰੋਂ ਪੂਰੀਆਂ ਜ਼ਿਆਦਾ ਦੇਖੋ।
ਚਲੋ ਆਈ ਆਂ ਦਵਾਈ ਲਓ।
ਤੇ ਹੁਣ ਦੇਖਦੇ ਆ ਫਿਰ ਉਹਨੂੰ ਕਿਵੇਂ ਕਰਦੇ ਆ ਹਨਾ, ਵੀ ਭਾਈ ਦਵਾਈ ਲੈ ਆ, ਦਵਾਈ ਬਿਨਾਂ ਨਹੀਂ ਉਤਰਨਾ ਹੈਗਾ, ਬੁਖਾਰ ਹੈਗਾ ਹੀ ਹੱਦੋਂ ਵੱਧ ਆ। ਜਦ ਇੱਥੇ ਬੈਠੀ ਮੇਰੇ ਨਾਲ ਲੱਗੇ ਹਨਾ ਤਪੇ ਇੰਨੀ ਜ਼ਿਆਦਾ, ਚਾਹੇ ਰੋਟੀਆਂ ਪਕਾ ਲਾ।
ਮੈਂ ਤਾਂ ਸਵੇਰ ਤੇ ਚਲੇ ਜਾਂਦਾ।
ਫਿਰ ਇੰਨੀ ਠੰਡ ਚੜੀ, ਫਿਰ ਕੰਬਲ ਮੰਗਾਇਆ ਤਾਂ ਮਾੜਾ ਮੋਟਾ ਸਿਰ ਬਹਾਇਆ। ਮੈਂ ਕਿਹਾ ਚੱਲ ਮੈਨੂੰ ਐ ਸੀ, ਮੈਂ ਕਿਹਾ ਸਿਰ 'ਚ ਸਮਾਰ ਕੇ ਤੇਲ ਜਿਹਾ ਝੱਸ ਝੱਸ ਦਿੰਨੀ ਆ ਤੇ ਵੀ ਇਹਨੂੰ ਵਧੀਆ ਸੁਰਤ ਜੀ ਆਜੂ, ਪਰ ਬੁਖਾਰ ਤਾਂ ਇੰਨਾ ਜ਼ਿਆਦਾ ਹੋਇਆ ਪਿਆ। ਹੁਣ ਉਧਰੋਂ ਬੱਦਲ ਇੰਨਾ ਕਾਲਾ ਕਾਲਾ ਚੜਿਆ, ਸਾਰਾ ਦਿਨ ਐਂ ਲੰਘਾਤਾ। ਬਸ ਪਹਿਲਾਂ ਉਹ ਲੈ ਲਈ ਗੋਲੀ ਲੈ ਲਈ ਉਹਦੀ, ਕਿਹੜੀ ਹੁੰਦੀ ਆ ਉਹ,
ਪੈਰਾ ਮੋੜਦਾ
ਹਾਂ ਪੈਰਾਸੀਟਾਮੋਲ ਦੀ, ਤੇ ਉਹਦੇ ਉਹਦੇ ਨਾਲ ਨਹੀਂ ਫਿਰ ਕਹੇ ਹੁਣ ਫਿਰ ਨਿੰਮੋ ਪੈਰਾ, ਹੁਣ ਦੁਪਹਿਰੇ ਚਾਹ ਪੀ ਕੇ ਵੀ ਨਿੰਮੋ ਪੈਰਾ ਲੈ ਲੂੰ।
ਝਾੜਦਾ।
ਬੁਖਾਰ ਤਾਂ ਹਟਿਆ ਨਹੀਂ ਹੈਗਾ। ਮੈਨੂੰ ਇਹ ਵੀ ਇੱਕ ਵਾਰ ਚੈੱਕਅਪ ਹੋ ਜੇ, ਗਲਾ ਦੁਖਦਾ ਸੀ ਕਾਫੀ ਜ਼ਿਆਦਾ, ਵੀ ਗਲੇ ਦਾ ਚੈੱਕਅਪ ਹੋ ਜੇ। ਹੁਣ ਦੇਖਦੇ ਆ ਬੱਦਲ ਬੁੱਦਲ ਜਾਂ ਮਾੜਾ ਜਿਹਾ ਘਟੇ, ਫਿਰ ਲੈ ਜਾਂਦੇ ਆ ਹਨਾ, ਦਿਖਾਏ ਆਉਣੇ ਆ ਜੇ ਆਖੇ ਲੱਗੂ। ਇੱਕ ਹੁਣ ਆਖੇ ਨਹੀਂ ਲੱਗਦੇ ਬੱਚੇ। ਹੁਣ ਸਿਰ ਮੈਂ ਬਾਹਰੇ ਕੱਢੀ ਸੀ, ਮੈਂ ਕਿਹਾ ਸਿਰ ਵਾਲਾ, ਫੇਰ ਕੰਬਣ ਲੱਗ ਗਈ, ਕੰਬਲ ਦੇ ਕੇ ਮਸਾਂ ਸਿਰ ਵਾਹਿਆ। ਤੇ ਹਾਂ ਜਸਨੀਤ ਖੜਾ ਵਿਚਾਰਾ, ਜਸਨੀਤ ਜਸਨੀਤ ਵੀ ਅੱਜ ਉਹੀ ਜੇ ਹੋਇਆ ਪਿਆ ਹਨਾ।
ਜਸਨੀਤ ਕੋਲੇ ਟੀਚਰ ਮਹਿਕਮਾ, ਟੀਚਰ ਮਹਿਕਮਾ
ਜਸਨੀਤ ਉਰੇ ਆ, ਦੀਦੀ ਨੂੰ ਕੀ ਹੋ ਗਿਆ ਹੈ?
ਟੀਚਰ ਨਾਲ।
ਬੁਖਾਰ ਚੜ ਗਿਆ। ਇਹ ਵੀ ਵਿਚਾਰਾ ਅੱਜ ਉਹੀ ਜੇ ਸਾਈਡ ਜਾ ਹੋਇਆ ਪਿਆ। ਹੁਣ ਦੇਖਦੇ ਆ ਜਸਨੀਤ ਰਵਨੀਤ ਨੂੰ ਦਵਾਈ ਦਵਾਉਣ ਜਾਂਦੇ ਆ, ਤੇ ਕਹਿੰਦੇ ਨੇ ਵੀ ਨਾਲ ਹੀ ਵਗ ਚੱਲੋ, ਵੀ ਫਿਰ ਬੁਖਾਰ ਕਾਫੀ ਚੜਿਆ ਹੋਇਆ, ਵੀ ਨਾਲ ਚਲੀ ਚੱਲ ਚੱਲ ਤੂੰ।
ਹਾਂ, ਕੋਈ ਨਹੀਂ, ਜਾਂਦੇ ਆ।
ਤੇ ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਚੱਲ ਤੁਸੀਂ ਦਵਾ
ਚੱਲ ਤੂੰ ਚਲੀ ਚੱਲ, ਪਾ ਯਾਰ ਕਰੂੰ।
ਵੀ ਦਵਾ ਲਿਆਉਂਦੇ ਤੁਸੀਂ, ਮੈਂ ਕੰਮ ਕਰ ਲੈਂਦੀ।
ਹਾਂ, ਇਹਦੇ ਪਾ ਇੱਕ ਸਿੱਧੀ ਕਰ
ਆ ਦੇਖਾ ਮੂਰੇ ਤਿਆਰ ਆ ਵੀ ਮੇਰੇ ਡਾਪਰ ਪਾਓ ਕਾ। ਹੁਣ ਮਾੜਾ ਜਿਹਾ ਠੀਕ ਜੇ ਲੱਗੀ ਹਨਾ, ਵੀ ਚੱਲ ਦਵਾ ਲਿਆਉਂਦੇ ਦਵਾਈ, ਫਿਰ ਮੂਰੇ ਰਾਤ ਆਉਂਦੀ ਆ, ਤੇ ਤਾਂ ਕਰਕੇ ਸੀਗਾ ਮੇਰੇ ਵੀ ਕੰਮਾਂ ਦਾ ਟਾਈਮ ਹੋਇਆ ਪਿਆ।
ਉੱਪਰ ਪਾ ਦੇ।
ਸੰਦੀਪ ਕਹਿੰਦੇ ਨਾਲ ਹੀ ਵਗ ਜਾ, ਵੀ ਚੱਕਰ ਚੁੱਕਰ ਆ ਜਾਂਦਾ ਕਈ ਵਾਰ ਬੱਚੇ।
ਪਾਇਆ ਕਰਾਂ ਥੋੜਾ ਜਿਹਾ ਜਲਦੀ।
ਇਹ ਸੀਗਾ ਵੀ ਜਿਸਨੇ ਰਮਨੀਕ ਨੂੰ ਦਵਾਈ ਦਵਾ ਲਈ ਤੇ ਪਾਣੀ ਦੀ ਜਿਹੜੀ ਬੋਟਲ ਆ ਮੈਂ ਲੈ ਲਈ ਨਾਲ ਹਨਾ। ਉਹ ਕਹਿੰਦੀ ਮੰਮਾ ਤੁਸੀਂ ਨਾਲ ਹੀ ਚੱਲੋ। ਤੇ ਬੁਖਾਰ ਨਾਲ ਅੱਜ ਹੈਗੀ ਵੀ ਬਹੁਤ ਔਖੀ ਆ, ਕੱਲ ਦੀ ਔਖੀ ਆ, ਕੱਲ ਦਾ ਗਲਾ ਗੁਲਾ ਜਿਹਾ ਉਹ ਹੋਇਆ ਪਿਆ। ਅੱਜ ਸਵੇਰ ਦਾ ਤਾਂ ਹੀ ਪਹਿਲਾਂ ਮੇਰਾ ਜੀ ਜਿਹਾ ਹੀ ਨਹੀਂ ਸੀਗਾ ਲੱਗਦਾ ਤੇ ਦਵਾਈ ਨੂੰ ਮੰਨਦੀ ਨਹੀਂ ਸੀ, ਕਹਿੰਦੀ ਮੈਂ ਠੀਕ ਹੋ ਜੂ। ਹੁਣ ਵੀ ਕਹਿੰਦੀ ਸੀ, ਕਹਿੰਦੀ ਹੁਣ ਮੇਰਾ ਚਿੱਤ ਕੁਛ ਠੀਕ ਆ, ਸੀ ਕਿਹਾ ਨਹੀਂ। ਤੇ ਮੈਂ ਕਿਹਾ ਚਲੋ ਪਾਣੀ ਵਗੈਰਾ ਨਾਲ ਲੈ ਜਾਂਦੇ ਆ ਹਨਾ। ਹੁਣ ਤਾਂ ਸ਼ਾਮ ਦਾ ਟਾਈਮ ਆ ਜਾ ਕੇ ਛੇਤੀ। ਤੇ ਚਲੋ ਠੀਕ ਆ ਜੀ, ਹੁਣ ਜਾਈਏ, ਰਾਹ ਚੱਲਦੇ ਆ ਹਨਾ। ਮੀਂਹ ਸਾਰੇ ਕਿਤੇ ਬਹੁਤ ਪਿਆ ਹੋਇਆ।
ਤੁਸੀਂ ਕਿੱਥੋਂ ਜੀ?
ਅੱਗੇ ਕਈ ਵਾਰ ਆਪਾਂ ਦੀਦਾਰਗੜ੍ਹ ਵਾਲੇ ਰਾਹ ਚਲੇ ਜਾਂਦੇ ਆ, ਆਹ ਰਾਹ ਹੈਗਾ ਆਪਣੇ ਖੇਤਾਂ ਵਾਲਾ।
ਵੀਰੇ ਇਹ ਇਹ ਕੋਈ ਯਾਰ ਮੈਨੂੰ ਹੁਣ ਮੈਂ ਦੱਸ, ਤੁਹਾਡੀ ਆਪਣੀ ਗੱਲ ਹੋ ਗਈ ਸੀ ਵੀ ਕੱਲ ਨੂੰ ਆ ਜਿਓ, ਹੁਣ ਮੈਂ ਤਾਂ ਚਲਿਆ ਗਿਆ ਯਾਰ ਘਰੋਂ ਬਾਹਰ, ਦਵਾਈ ਗੱਲ ਹੀ ਹੋ ਗਈ ਸੀ ਨਾ ਵੀ ਕੱਲ ਨੂੰ ਆ ਜਾਂਗੇ, ਜਦੋਂ ਗੱਲ ਹੋ ਗਈ ਸੀ।
ਅੱਗੇ ਜਾ ਕੇ ਹਨਾ ਖੇਤ ਆਊਗਾ ਆਪਣਾ ਤੇ ਦਿਖਾਉਣੇ ਆ ਤੁਹਾਨੂੰ।
ਮੈਂ ਤਾਂ ਹੁਣ ਫੇਰ ਸਾਨੂੰ ਬੜਾ ਦੁੱਖ ਹੁੰਦਾ ਯਾਰ ਇੱਕਣ ਜਦੋਂ ਹੁਣ ਮੈਂ ਇੱਥੋਂ। ਚਲੋ ਰੁ- ਆ- ਰੁਕੋ, ਸਕੂਲ ਵਾਲੇ ਅੱਡੇ ਤੇ ਰੁਕੋ, ਮੈਂ ਆ ਕੇ ਦਵਾ- ਤੁਹਾਨੂੰ ਫੀਡ ਚੁਕਾ ਕੇ ਜਾਂਦਾ। ਰੁਕੋ ਮੈਮ, ਓਕੇ ਜੀ।
ਕੀ ਹੋ ਗਿਆ?
ਫੀਡ ਚੱਕਣੀ ਇੱਕ ਗੱਟਾ ਸੰਗਰੂਰ ਤੋਂ ਯਾਰ ਪਹਿਲਾਂ।
ਨਾਲੇ ਉਹ ਕਹਿੰਦੇ ਸਵੇਰੇ ਆਵਾਂਗੇ।
ਉਹੀ ਤਾਂ ਗੱਲ ਆ ਵੀ ਫਿਰ ਹੁਣ ਬਿਨਾਂ ਦੱਸੇ ਆ ਗਏ, ਫੇਰ ਕਹਿਣਗੇ ਸਾਨੂੰ ਮਿਲੇ ਹੀ ਨਹੀਂ। ਦੱਸ ਵੀ ਤਾਂ ਪਹਿਲਾਂ ਨਹੀਂ ਲੋਕ ਕਰਾਂਗੇ ਵੀ।
ਖੇਤ ਅੱਗੇ ਜਾ ਕੇ ਖੇਤ ਆਉਣਾ ਸੀ, ਮੈਂ ਕਿਹਾ ਚਲ ਅੱਜ ਖੇਤ ਵਾਲੇ ਰਸਤੇ ਜਾਂਦੇ ਆ ਹਨਾ ਤੇ ਸਾਰਿਆਂ ਨੂੰ ਦਿਖਾਉਣੇ ਆ। ਦੇਖੋ ਇੱਥੋਂ ਬੱਦਲ ਐਂ ਲੱਗਦੇ ਨੇ ਜਿਵੇਂ ਪਹਾੜ ਹੁੰਦੇ ਨੇ। ਤੇ ਹੁਣ ਆਪਾਂ ਵਾਪਸ ਹੀ ਮੁੜਨਾ ਪੈ ਗਿਆ ਹਨਾ। ਤੇ ਕੋਈ ਵੀਰ ਆ ਗਿਆ, ਕੋਈ ਵੀਰ ਆ ਗਿਆ ਹਨਾ ਫੀਡ ਲੈਣ, ਤੇ ਤਾਂ ਕਰਕੇ ਹੈਗਾ ਜਿਹੜਾ ਵਾਪਸ ਮੁੜਨਾ ਪੈ ਗਿਆ ਹੁਣ, ਕਿਉਂਕਿ ਫਿਰ ਸਾਨੂੰ ਐ ਹੋ ਜਾਂਦਾ, ਸਾਨੂੰ ਕਈ ਵਾਰ ਆਹੀ ਪ੍ਰੋਬਲਮ ਆਉਂਦੀ ਹੈ। ਅਸੀਂ ਕਹਿੰਦੇ ਆ ਵੀ ਫੋਨ ਕਰਕੇ ਆਓ। ਸਵੇਰੇ ਇੱਕ ਆਂਟੀ ਤੇ ਅੰਕਲ ਆਏ ਸੰਗਰੂਰ ਤੋਂ, ਉਹ ਵੀ ਸੰਗਰੂਰ ਤੋਂ ਹੀ ਆਏ ਸੀਗੇ।
ਚਲੋ ਉਦੋਂ ਤਾਂ ਪੱਕਾ ਪਹਿਲੇ ਟਾਈਮ ਤਾਂ ਘਰੇ ਹੁੰਦਾ ਬੰਦਾ।
ਤੇ ਉਦੋਂ ਸਵੇਰੇ ਅਸੀਂ ਘਰੇ ਸੀਗੇ ਹਨਾ, ਤੇ ਅਸੀਂ ਆਂਟੀ ਹੁਣਾਂ ਨੂੰ ਇਹੀ ਕਿਹਾ ਹਨਾ, ਤੇ ਉਹ ਕਹਿੰਦੇ ਵੀ ਅਸੀਂ ਕਿਹਾ ਵੀ ਚਲੋ ਹੇੜੀ ਕੇ ਕਿਹੜਾ ਦੂਰ ਆ, ਵੀ ਅਸੀਂ ਤੁਹਾਡੀਆਂ ਵੀਡੀਓ ਵਗੈਰਾ ਦੇਖਦੇ ਆ, ਵੀ ਅਸੀਂ ਜਾਏ ਆਉਂਦੇ ਆ। ਅਸੀਂ ਕਿਹਾ ਅਸੀਂ ਤਾਂ ਹੀ ਬਾਰ-ਬਾਰ ਨੰਬਰ ਅਨਾਉਂਸ ਕਰਦੇ ਹੁੰਦੇ ਆ, ਸਾਨੂੰ ਫਿਰ ਦੁੱਖ ਲੱਗਦਾ ਹਨਾ ਜਦੋਂ ਕੋਈ ਗੇਟ ਚੋਂ ਮੁੜਦਾ। ਤੇ ਹੁਣ ਉਹ ਵੀ ਜਿਹੜੇ ਵੀਰੇ ਹੁਣ ਆਏ ਨੇ, ਉਹ ਵੀ ਸੰਗਰੂਰ ਤੋਂ ਆਏ ਨੇ, ਤੇ ਹੁਣ ਸਾਨੂੰ ਆਏ ਆ ਵੀ ਚਲੋ ਜਾ ਕੇ ਆਪਾਂ ਉਹਨਾਂ ਨੂੰ ਹਨਾ ਫੀਡ ਵਗੈਰਾ ਜਿਹੜੀ ਚੁਕਾਏ ਆਈਏ, ਤੇ ਤਾਂ ਕਰਕੇ ਹੁਣ ਫੇਰ ਵਾਪਸ ਮੁੜੇ ਆ, ਤੇ ਤਾਂ ਫੇਰ ਵਾਪਸ ਮੁੜੇ ਆ। ਤੇ ਹੁਣ ਦੇਖਦੇ ਆ ਹਨਾ ਇੱਕ ਵਾਰ ਮੁੜੇ ਹੋਏ ਬੰਦੇ ਦਾ ਹਨਾ ਕਿੰਨਾ ਹੁੰਦਾ, ਕਿਉਂਕਿ ਸ਼ਾਮ ਹੋਈ ਪਿਆ, ਉਧਰੋਂ ਬੱਦਲ ਆਈ ਜਾਂਦਾ। ਤੇ ਫਿਰ ਇਹਨਾਂ ਨੇ ਚੂਚੇ ਵਗੈਰਾ ਵੀ ਲਿਜਾਣੇ ਨੇ, ਤੇ ਤਾਂ ਕਰਕੇ ਸੀਗਾ।
ਸ਼ਾਇਦ ਚੂਚੇ ਵੀ ਕਹਿੰਦੇ ਤੇ ਜੇ ਲਿਜਾਣੇ ਹੋਣ ਵੀ।
ਚਲੋ ਜੀ ਹੁਣ ਚੱਲਦੇ ਆਂ ਘਰ, ਘਰ ਜਾ ਕੇ ਦੇਖਦੇ ਆਂ ਹਨਾ ਹੁਣ ਅੱਗੇ ਦਾ ਕੀ ਸ਼ਡਿਊਲ ਹੋਊਗਾ, ਕਿਵੇਂ ਹੋਊਗਾ ਸਾਡਾ ਹਾਲ। ਉਧਰੋਂ ਫੋਨ ਫੋਨ ਆਈ ਜਾਂਦੇ ਨੇ, ਜਸਨੀਤ ਮੁਝੇ ਘਰ ਨਹੀਂ ਜਾਣਾ।
ਆਪਾਂ ਕਰਦੇ ਆਂ ਗੱਲ ਸ਼ਾਮ ਨੂੰ ਫੀਡ ਬਾਰੇ ਫਿਰ।
ਕਿੱਥੇ ਬੈਠੀ ਆ ਇਹ? ਆ ਬੈਠੀ ਆ। ਮੈਂ ਘਰ ਨਹੀਂ ਜਾਣਾ, ਮੈਂ ਘਰ ਨਹੀਂ ਜਾਣਾ, ਮੈਂ ਘਰ ਨਹੀਂ ਜਾਣਾ ਕਰਦੀ ਆ।
ਓਕੇ ਜੀ।
ਦੇਖ ਲਓ ਜਸਨੀਤ ਦੇ ਕੰਮ, ਹੁਣ ਘਰੇ ਤਾਂ ਆਉਣਾ ਹੀ ਪੈਣਾ।
ਹੁਣ ਕਹਿੰਦੇ ਤੇ ਹੇੜੀ ਕੇ ਪਹੁੰਚ ਗਏ, ਹੁਣ ਇੱਥੇ ਦੀ ਤੇ ਕੋਈ ਨਹੀਂ ਦੱਸਾਂ ਇਹ ਗੱਲ।
ਐ ਹੁੰਦਾ ਦੇਖ ਲਓ, ਹੁਣ ਉਹ ਭਾਈ ਹਜੇ ਤੱਕ ਆਏ ਨਹੀਂ ਹੈਗੇ। ਹੁਣ ਉਹ ਕਹਿੰਦੇ ਸੀ ਅਸੀਂ ਪਹੁੰਚ ਗਏ ਤੁਹਾਡੇ ਗੇਟ 'ਚ, ਅਸੀਂ ਖੇਤ ਕੋਲੋਂ ਮੁੜ ਕੇ ਹਟੇ ਆ। ਪਕਾਈਆਂ ਸਾਨੂੰ ਹੋ ਜਾਂਦੀਆਂ ਨੇ। ਹੁਣ ਉਹਨਾਂ ਨੂੰ ਫੋਨ ਲਾ ਕੇ ਦੇਖਦੇ ਆ।
ਨਹੀਂ ਵੀਰੇ, ਇੱਥੇ ਤੁਸੀਂ ਮੈਂ ਮੁੜ ਕੇ ਆਇਆ। ਹੈਲੋ, ਕਿੱਥੇ ਹੋ ਵੀਰੇ? ਕਿੱਥੇ ਜੀ?
ਚਲੋ ਮੈਂ ਵਾਪਸ ਆਇਆ, ਬਾਹਰ ਜਾ ਬਾਹਰੋਂ ਜਾ ਰਹੇ ਸੀ ਅਸੀਂ, ਆ ਜਾਓ ਥੋੜਾ ਜਿਹਾ ਛੇਤੀ ਲਾਉਨੇ ਆ ਗੱਡੀ
ਦਾ ਕਿਵੇਂ ਬਣੂ ਹੁਣ? ਸਾਡੇ ਜਵਾਕ ਵਿਚਰ ਗਏ, ਇੱਕ ਤਾਂ ਵਿਚਰ ਗਿਆ ਵੀ ਘਰ ਨਹੀਂ ਜਾਣਾ, ਦੂਜਾ ਵਿਚਰ ਗਿਆ ਵੀ ਹੈ ਵੀ ਮੈਂ ਹੁਣ ਦਵਾਈ ਨੂੰ ਨਹੀਂ ਜਾਣਾ ਹੈਗਾ।
ਨਾ ਲੈ ਆਉਣੇ ਆ ਵੀ ਰਵਨੀਤ
ਆਹ ਕੰਮ ਐ ਹੋ ਜਾਂਦਾ ਸਾਡਾ। ਵੱਡਾ ਕਹਿੰਦਾ ਹੁਣ ਮੈਂ ਦਵਾਈ ਨੂੰ ਨਹੀਂ ਜਾਣਾ ਹੈਗਾ, ਤੇ ਉਹ ਭਾਈ ਵੀ ਕਹਿੰਦੇ ਅਸੀਂ ਨੇੜੇ ਆ ਗਏ।
ਉਹਦਾ।
ਚਲੋ ਦੇਖਦੇ ਹਾਂ ਹੁਣ।
ਮੈਂ ਤਾਂ ਐਂ ਕਹਿੰਦਾ ਸੀ ਵੀ ਚਲੋ ਆਪਾਂ ਜੇ ਤਾਂ ਉਹਨਾਂ ਨੇ ਫੀਡ ਹੀ ਚੱਕਣੀ ਹੋਈ।
ਰਵਨੀਤ ਲੈ ਆਵਾਂਗੇ।
ਯਾਰ ਹੁਣ ਮੈਂ ਜਦੋਂ ਹੋਈ ਠੀਕ ਹੀ ਹੋ ਗਈ ਫਿਰ
ਠੀਕ ਤਾਂ ਐ ਤਾਂ ਹੁਣ ਗੋਲੀ ਨਾਲ ਉਤਰ ਗਿਆ ਬੁਖਾਰ, ਫਿਰ ਜ਼ਿਆਦਾ ਦੁਬਾਰਾ ਨਾ ਨਾ ਕੋਈ ਦਿੱਕਤ ਆ ਜੇ।
ਬੁਖਾਰ ਉਤਰ ਗਿਆ, ਫੇਰ ਚੜ ਜੂ, ਫੇਰ ਸਵੇਰੇ ਸਕੂਲ ਜਾਣਾ ਹੋਊਗਾ।
ਮੈਨੂੰ ਤਾਂ ਪਸੀਨਾ ਆਈ ਜਾਂਦਾ।
ਹੋਰ ਹੁਣ ਚਲੋ ਪਸੀਨਾ ਵੀ ਕਿਸੇ ਕਾਰਨ ਹੀ ਆਉਂਦਾ ਹੈ।
ਪਹਿਲਾਂ ਕਾਂਬਾ ਲੱਗਦਾ ਸੀ, ਹੁਣ ਪਸੀਨਾ। ਚੱਲ ਦੇਖ ਲੈਨੇ ਫਿਰ। ਚੱਲ ਪਹਿਲਾਂ ਤਾਂ ਉੱਤਰੋਂ, ਫੀਡ ਚਕਾਓ
ਜੇ ਤਾਂ ਉਹ ਭਾਈਆਂ ਨੇ ਫੀਡ ਹੀ ਚੱਕਣੀ ਹੋਈ, ਫੀਡ ਚਕਾ ਕੇ ਆਪਾਂ ਵਗ ਚੱਲਾਂਗੇ। ਜੇ ਉਹ ਚੂਚਾ ਚਾਚਾ ਫਿਰ ਰਾਤ ਨੂੰ ਨਾ
ਬਸ ਮੈਂ ਨਹੀਂ ਹੁਣ ਜਾਣਾ ਹੈਗਾ।
ਦਵਾਈ ਲੈ ਕੇ। ਨਾ ਤਾਂ ਦਵਾਈ ਆਈ ਹਜੇ। ਦੇਖ ਲਓ ਭਾਈ ਕਹਿੰਦੇ ਅਸੀਂ ਗੇਟ ਕੋਲੇ ਆ ਕੇ ਲੋਕ ਆਏ ਹੁੰਦਾ ਹਨਾ, ਹਜੇ ਗੇਟ ਗੂਟ ਕੋਲੇ ਕੁਛ ਨਹੀਂ ਕੋਈ ਆਇਆ ਹੈਗਾ। ਸੰਦੀਪ ਨੂੰ ਆਇਆ ਸੀਗਾ ਵੀ ਚੱਲ ਗੇਟ 'ਚ ਖੜੇ ਹੋਣਗੇ, ਮੈਂ ਫੀਡ ਚਕਾ ਕੇ ਹੁਣੀ ਆ ਜਾਊਂਗਾ। ਆ ਜਾਗੇ ਆਪਾਂ। ਹੁਣ ਰਵਨੀਤ ਵਿਚਰ ਗਈ ਵੀ ਮੈਂ ਜਾਣਾ ਨਹੀਂ ਹੈਗਾ। ਉਹ ਬੁਖਾਰ ਉਹਦਾ ਇੱਕ ਵਾਰ ਗੋਲੀ ਨਾਲ ਉਤਰ ਗਿਆ ਤੇ ਪਿੰਡਾ ਠੰਡਾ ਹੋ ਗਿਆ। ਉਹਨੂੰ ਐ ਲੱਗਦਾ ਕਦੇ ਕਦੇ ਆਇਆ ਇਸ ਤਰ੍ਹਾਂ ਦਾ ਹੁੰਦਾ। ਹੁਣ ਦੇਖੋ ਨੀਤ ਨੂੰ ਵਿਚਾਰੇ ਨੂੰ ਆਇਆ ਵੀ ਜਾਣਾ ਸੀਗਾ।
ਇਹਨੂੰ ਤਾਂ ਮੈਂ ਲਾ ਦੂੰ ਚੁੱਪ
ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ ਤੇ ਹੁਣ ਉਹ ਵੀਰੇ ਆਏ ਨੇ। ਮੌਸਮ ਦੇਖੋ, ਹਵਾ ਬਹੁਤ ਠੰਡੀ ਠੰਡੀ ਚੱਲਦੀ ਆ। ਸੋਹਣਾ ਸੋਹਣਾ ਮੌਸਮ ਹੋਇਆ ਪਿਆ, ਜਿਵੇਂ ਪਹਾੜਾਂ ਜਿਹਾ 'ਚ ਹੁੰਦੇ ਆ ਹਨਾ, ਇਸ ਤਰ੍ਹਾਂ ਲੱਗਦਾ। ਹੁਣ ਦੇਖਦੇ ਹਾਂ ਜੀ ਕਿਵੇਂ ਬਣੂਗਾ ਜਾਣ ਦਾ। ਤੇ ਇਹ ਵੀਰੇ ਹੁਣ ਚਲੇ ਗਏ। ਜਸਨੀਤ ਖੜਾ ਦੇਖਦਾ। ਸੋਹਣਾ ਸੋਹਣਾ ਮੌਸਮ ਹੋ ਗਿਆ ਪੂਰਾ ਜ਼ਿਆਦਾ।
ਮੈਂ ਕਿਹਾ ਉਹ ਜਾਊਗਾ ਰਵਨੀਤ ਹੁਣ ਇਹਦਾ।
ਜਸਨੀਤ ਰਵਨੀਤ ਤਾਂ ਕਹਿੰਦੀ ਬਸ ਇਹਦਾ ਠੀਕ ਆ, ਹੁਣ ਮੈਂ ਨਹੀਂ ਜਾਂਦੀ। ਉਹ ਮਸਾਂ ਤਿਆਰ ਕਰੀ ਸੀ
ਚੱਲ ਕੋਈ ਨਹੀਂ, ਇਹਨੂੰ ਧੱਕਾ ਦਵਾ ਦੂੰਗਾ। ਆ ਮੈਂ ਹੱਥ ਧੋ ਲਾਂ ਪਹਿਲਾਂ, ਆ ਜਾ ਉਰੀ ਆ।
ਜੀ। ਉੱਥੇ ਤਾਂ ਜਾਣਾ, ਫਿਰ ਅਸੀਂ ਗਏ ਨਹੀਂ ਹੈਗੇ। ਉਸ ਤੋਂ ਬਾਅਦ ਫਿਰ ਮੈਂ ਮਲਾਈ ਪਈ ਸੀ ਰਿੜਕਣ ਵਾਲੀ, ਮਲਾਈ ਰਿੜਕਤੀ ਹਨਾ, ਤੇ ਲਸ ਆਹ ਗਰਮ ਹੋਣਾ ਧਰਤਾ ਘਿਓ, ਤੇ ਹੁਣ ਇਹਦੇ ਝੱਗ ਜੀ ਆ ਜੂਗੀ, ਜਾਂ ਫਿਰ ਜਮਾ ਕੇ ਫਿਰ ਨਤਾਰ ਲਾਂਗੇ। ਇੰਨੀ ਕੁ ਲੱਸੀ ਨਿਕਲੀ ਤੇ ਕਰਕੇ ਰੱਖਤਾ ਸੀ। ਹੁਣ ਹੌਲੀ ਹੌਲੀ ਰਿੱਝੀ ਜਾਊ। ਹਵਾ ਚੱਲਦੀ ਆ, ਬਹੁਤ ਸੋਹਣੀ ਸੋਹਣੀ ਹਵਾ ਚੱਲਦੀ ਆ ਬਾਹਰੇ ਤਾਂ। ਤੇ ਪਹਿਲਾਂ ਮੈਂ ਰਿੜਕੀ ਮਲਾਈ ਹਨਾ ਹੈਂਟੀ ਜੀ ਨਾਲ ਰਿੜਕ ਕੇ ਤੇ ਘਿਓ ਧਰਤਾ ਤੇ ਉਹ ਆ। ਹੁਣ ਦਾਲ ਪਾਣੀ ਦਾ ਦੇਖਦੇ ਆ। ਹਵਾ ਦੇਖਿਓ, ਇੰਨੀ ਠੰਡੀ ਠੰਡੀ ਹਵਾ। ਜੇ ਆਹ ਰੁੱਤ ਚ ਹਨਾ ਤਾਂ ਹੀ ਮੀਂਹ ਦਾ ਉਹ ਹੁੰਦਾ, ਜੇ ਹਵਾ ਚੱਲੇ। ਮੈਂ ਤੁਹਾਨੂੰ ਇੱਧਰ ਦਿਖਾਉਣੀ ਆ, ਦੇਖੋ ਪਿੱਛੇ ਹਵਾ ਦੇਖੋ, ਕਿੰਨੇ ਦਰਖਤ ਹਿਲਦੇ ਨੇ ਹਨਾ। ਬਹੁਤ ਸੋਹਣੀ ਸੋਹਣੀ ਹਵਾ ਚੱਲਦੀ ਆ। ਮੀਂਹ ਪਏ ਤੇ ਜੇ ਹਵਾ ਚੱਲੇ ਤਾਂ ਵਧੀਆ ਲੱਗਦਾ। ਉਹ ਇੰਨੇ ਦਰਖਤ ਹਿਲਦੇ ਨੇ ਆ, ਇੱਥੇ ਹਵਾ ਨਹੀਂ ਪੈਂਦੀ ਹੈਗੀ, ਇਹ ਬਿਲਕੁਲ ਨਹੀਂ ਹਿਲਦੇ। ਹੁਣ ਹਿੱਲੇ ਨੇ ਮਾੜੇ ਜਿਹੇ ਟੁੱਸੇ ਜੇ। ਤੇ ਆਹ ਦੇਖੋ ਠੰਡਾ ਮੌਸਮ ਹੋਇਆ ਪਿਆ ਅੱਜ ਤਾਂ, ਪਰ ਮੱਛਰ ਮੱਛਰ ਤਾਂ ਇੰਨਾ ਜ਼ਿਆਦਾ ਹੋਇਆ ਪਿਆ, ਇੰਨਾ ਜ਼ਿਆਦਾ। ਤੇ ਇੱਧਰ ਗੇਟ 'ਚ ਤੋਰੀਆਂ ਅੰਦਰ ਤੱਕ ਆਉਣ ਵਾਲੀ ਹੋਈਆਂ ਪਈਆਂ ਨੇ।
ਦੇਖੋ, ਇਹ ਇਹ ਡਿੱਗ ਗਏ, ਇੱਕ ਜਿਹਾ ਡਿੱਗ ਗਿਆ ਤੇ ਉਹਦੇ ਕਰਕੇ ਹਨਾ ਸਾਰੀਆਂ ਜਿਹੜੀਆਂ ਹੈਗੀਆਂ ਨੇ ਬੇਲਾਂ ਇੱਧਰ ਨੂੰ ਆ ਗਿਆ।